ਸਤਿਕਾਰਯੋਗ ਦੋਸਤੋ, ਪਿੰਡ ਚੰਦਭਾਨ ਵਿੱਚ ਲੋਕਾਂ ਤੇ ਪੁਲਿਸ ਵਿਚਕਾਰ ਬਹੁਤ ਵੱਡਾ ਟਕਰਾਅ ਹੋਇਆ ਏ। ਆਜ਼ਾਦ ਜੀ, ਮੁੱਦਾ ਕੀ ਆ?
ਦੇਖੋ ਜੀ, ਇਹ ਜਿਹੜਾ ਪਿੰਡ ਚੰਦਭਾਨ ਦੇ ਵਿੱਚ ਇਹ ਸਾਰਾ ਕਾਂਡ ਵਾਪਰਿਆ, ਇਹਦੇ ਉੱਪਰ ਕਈ ਸਾਰੇ ਪੱਖ ਨੇ। ਇੱਕ ਬਹੁਤ ਵੱਡਾ ਭੰਬਲ ਭੂਸਾ ਦੁਚਿੱਤੀ ਜਿਹੜੀ ਆ ਉਹ ਲੋਕਾਂ ਦੇ ਮਨਾਂ 'ਚ ਬਣਾ ਦਿੱਤੀ ਗਈ ਆ, ਪਰ ਆਪਾਂ ਅੱਜ ਹਰ ਐਂਗਲ ਤੋਂ ਗੱਲ ਕਰਾਂਗੇ ਵੀ ਇਹ ਮਸਲੇ ਦੀ ਜੜ ਕੀ ਆ, ਇਹ ਮਸਲਾ ਅੱਗੇ ਕੌਣ ਵਧਿਆ, ਇਹਦਾ ਅਸਲੀ ਜ਼ਿੰਮੇਵਾਰ ਕੌਣ ਆ। ਔਰ ਇਹਦੇ ਵਿੱਚ ਪੰਜ ਧਿਰਾਂ ਨੇ। ਇੱਕ ਧਿਰ ਗਮਦੂਰ ਸਿੰਘ, ਜਿਹੜਾ ਪਿੰਡ ਦੇ ਵਿੱਚ ਇੱਕ ਸ਼ੈਲਰ ਮਾਲਕ ਹੈ, ਔਰ ਦੂਸਰੀ ਧਿਰ ਮਜ਼ਦੂਰਾਂ ਦੀ ਹੈ, ਤੀਸਰਾ ਪਿੰਡ ਦਾ ਸਰਪੰਚ ਹੈ, ਚੌਥਾ ਪੁਲਿਸ ਹੈ ਔਰ ਪੰਜਵਾਂ ਐਮਐਲਏ ਅਮੋਲਕ ਸਿੰਘ, ਜਿਹੜਾ ਜੈਤੋ ਦਾ ਐਮਐਲਏ ਆ, ਉਹ ਹੈ। ਮਤਲਬ ਪੰਜ ਧਿਰਾਂ ਨੇ, ਇਹਨਾਂ ਦੇ ਵਿੱਚੋਂ ਇਸ ਮਸਲੇ ਦੇ ਵਿੱਚ ਕੌਣ ਕਿੰਨਾ ਜ਼ਿੰਮੇਵਾਰ ਹੈ, ਆਪਾਂ ਪੂਰੀ ਗੱਲ ਕਰਦੇ ਹਾਂ। ਮੈਂ ਪਹਿਲਾਂ ਕਹਿ ਦਿਆਂ, ਆਪਾਂ ਕੋਈ ਗਵਾਹ ਨਹੀਂ ਹੈਗੀ। ਹੁਣ ਤੱਕ ਜਿਹੜੀਆਂ ਗੱਲਾਂ ਆਈਆਂ ਨੇ, ਮਜ਼ਦੂਰਾਂ ਨੇ ਵੀ ਚੈਨਲਾਂ ਤੇ ਆਪਦੀਆਂ ਗੱਲਾਂ ਕੀਤੀਆਂ, ਸਰਪੰਚ ਨੇ ਵੀ, ਗਮਦੂਰ ਸਿੰਘ ਨੇ ਵੀ ਚੈਨਲਾਂ ਤੇ ਆਪਦੀ ਗੱਲ ਕੀਤੀ ਹੈ, ਔਰ ਜਿਹੜਾ ਪੁਲਿਸ ਦਾ ਪੱਖ ਆ ਉਹ ਵੀ ਆ ਚੁੱਕਾ ਹੈ। ਆਪਾਂ ਹੁਣ ਗੱਲ ਕਰਦੇ ਆ ਮਸਲੇ ਦੀ ਜੜ ਕੀ ਹੈ, ਪਹਿਲਾਂ ਹੋਇਆ ਕੀ ਹੋਇਆ, ਲਗਭਗ ਸਾਰੇ ਲੋਕਾਂ ਨੂੰ ਪਤਾ ਹੈ। ਮੈਂ ਕਹੂੰਗਾ ਭੈਣੋ ਭਰਾਓ, ਆਪਣਾ ਕਮੈਂਟ ਅੱਜ ਇਸ ਮਸਲੇ ਤੇ ਜ਼ਰੂਰ ਲਿਖਿਓ ਤੇ ਨਾਲ ਦੀ ਨਾਲ ਵੀਡੀਓ ਨੂੰ ਸ਼ੇਅਰ ਕਰਕੇ ਅੱਗੇ ਭੇਜ ਦਿਓ ਤਾਂ ਕਿ ਸਾਰੇ ਇਸ ਮਸਲੇ ਨੂੰ ਸਮਝ ਸਕਣ। ਦੇਖੋ ਜੀ, ਜੋ ਹੁਣ ਆ ਰਹੀ ਹੈ ਗੱਲ, ਮਜ਼ਦੂਰਾਂ ਨੇ ਚੈਨਲਾਂ ਦੇ ਉੱਪਰ ਇਹ ਕਿਹਾ, ਕਹਿੰਦੇ ਵੀ ਇੱਕ ਨਾਲੀ ਦੇ ਮਸਲੇ ਤੋਂ, ਗੰਦੇ ਪਾਣੀ ਦੀ ਨਾਲੀ ਦੇ ਮਸਲੇ ਤੋਂ ਮਾਮਲਾ ਸ਼ੁਰੂ ਹੋਇਆ ਤੇ ਮਜ਼ਦੂਰਾਂ ਦੇ ਉੱਪਰ ਦੇਸ਼ ਧਰੋਹ ਦਾ ਪਰਚਾ ਪਾ ਦਿੱਤਾ ਗਿਆ। ਕਿੰਨੇ ਸਾਰੇ ਮਜ਼ਦੂਰ ਆਗੂਆਂ ਨੇ ਇਹ ਗੱਲ ਚੈਨਲਾਂ ਦੇ ਉੱਪਰ ਬੋਲੀ ਹੈ। ਹੁਣ ਦੇਖੋ, ਗੱਲ ਇੱਥੋਂ ਹੀ ਸ਼ੁਰੂ ਹੋਈ। ਇੱਕ ਕੁਝ ਮਜ਼ਦੂਰਾਂ ਦੇ ਘਰ ਸੀਗੇ ਜਿਨ੍ਹਾਂ ਦਾ ਗੰਦੇ ਪਾਣੀ ਦੇ ਨਿਕਾਸ ਦਾ ਮਾਮਲਾ ਸੀ, ਔਰ ਪਿੰਡ ਦੇ ਵਿੱਚ ਇੱਕ ਕਾਫੀ ਜ਼ਮੀਨ ਵਾਲਾ ਬੰਦਾ ਗਮਦੂਰ ਸਿੰਘ, ਜਿਹਦੇ ਕੋਲ ਮਤਲਬ ਉਹ ਆਪਦੇ ਮੂੰਹ ਨਾਲ ਕਹਿ ਰਿਹਾ ਮੇਰੇ ਕੋਲ ਤੀਹ ਚਾਲੀ ਕਿੱਲੇ ਜ਼ਮੀਨ ਹੈ ਤੇ ਸ਼ੈਲਰ ਹੈ ਇੱਕ ਵੀਡੀਓ ਦੇ ਵਿੱਚ, ਤਾਂ ਮਤਲਬ ਕਿ ਉਹ ਕਾਫੀ ਅਮੀਰ ਤਕੜਾ ਬੰਦਾ ਪਿੰਡ ਦਾ। ਇੱਕ ਪਾਸੇ ਉਹ ਸੀਗਾ। ਪਾਣੀ ਦੇ ਨਿਕਾਸ ਦੇ ਮਾਮਲੇ ਤੋਂ ਗੱਲ ਸ਼ੁਰੂ ਹੁੰਦੀ ਹੈ ਔਰ ਜਦੋਂ ਉਹਦਾ ਹੱਲ ਨਹੀਂ ਹੁੰਦਾ ਤਾਂ ਫਿਰ ਜਿਹੜੀ ਪੁਲਿਸ ਆ ਉਹ ਵਿੱਚ ਦਾਖਲ ਹੁੰਦੀ ਹੈ। ਪਿੰਡ ਦੇ ਵਿੱਚ ਜਿਹੜਾ ਸਰਪੰਚ ਆ, ਉਹ ਜਿੱਥੋਂ ਤੱਕ ਜਾਣਕਾਰੀ ਆ ਰਹੀ ਹੈ ਵੀ ਉਹ ਮਜ਼ਦੂਰ ਪਰਿਵਾਰਾਂ ਚੋਂ ਹੈ। ਹੁਣ ਇੱਕ ਗੱਲ ਤਾਂ ਇੱਥੇ ਕਲੀਅਰ ਆ ਵੀ ਜਦੋਂ ਮਜ਼ਦੂਰਾਂ ਨੂੰ ਕੋਈ ਮਾੜੀ ਮੋਟੀ ਵੀ ਕੋਈ ਅਹੁਦਾ ਤਾਕਤ ਮਿਲਦੀ ਆ ਤਾਂ ਇਹ ਗੱਲ ਕੋਈ ਮੰਨੇ ਜਾਂ ਨਾ ਮੰਨੇ, ਮੁੱਕਰ ਜਾਵੇ, ਢਿੱਡ ਪੀੜ ਤਾਂ ਹੁੰਦੀ ਆ ਕਈਆਂ ਦੇ।
ਹਾਂਜੀ।
ਹੁਣ ਕੌਣ ਕਿੰਨਾ ਸਹੀ ਹੈ ਤੇ ਕਿੰਨਾ ਗਲਤ ਆ, ਉਹ ਗੱਲਾਂ ਛੱਡੋ, ਮੈਂ ਤਾਂ ਆਮ ਗੱਲ ਕੀਤੀ ਹੈ। ਉੱਥੋਂ ਫਿਰ ਬਾਅਦ ਚ ਕੀ ਹੁੰਦਾ ਕਿ ਜਦੋਂ ਉਹ ਮਸਲਾ ਹੱਲ ਨਹੀਂ ਹੁੰਦਾ, ਪੁਲਿਸ, ਪਹਿਲਾਂ ਮੈਂ ਗੱਲ ਸ਼ੁਰੂ ਕਰਾਂ, ਸਿੱਧੀ ਸਿੱਧੀ ਇੱਥੇ ਨਲਾਇਕੀ ਪੁਲਿਸ ਦੀ ਤੇ ਪ੍ਰਸ਼ਾਸਨ ਦੀ ਨਜ਼ਰ ਆ ਰਹੀ ਹੈ, ਪੂਰੀ ਦੀ ਪੂਰੀ ਨਲਾਇਕੀ। ਮਸਲਾ ਹੱਲ ਵੀ ਪ੍ਰਸ਼ਾਸਨ ਨਹੀਂ ਕਰ ਸਕਿਆ।
ਹਾਂਜੀ।
ਉਸ ਤੋਂ ਬਾਅਦ ਜਦੋਂ ਉਹ ਇੱਟਾਂ ਰੋੜੇ ਪੱਥਰਾਂ ਵਾਲਾ ਟਕਰਾਅ ਹੋਇਆ, ਉੱਥੇ ਵੀ ਜਿਹੜੀ ਪੁਲਿਸ ਪ੍ਰਸ਼ਾਸਨ ਦੀ ਸੂਝ-ਬੂਝ, ਦੂਰਦਰਸ਼ਤਾ, ਮਾਮਲੇ ਨੂੰ ਸੁਲਝਾਉਣ ਵਾਲੀ ਜਿਹੜੀ ਸੋਚ ਤੇ ਪਹੁੰਚ ਹੁੰਦੀ ਆ, ਉਹ ਕਿਤੇ ਵੀ ਨਜ਼ਰ ਨਹੀਂ ਆਈ। ਔਰ ਦੋ ਤਿੰਨ ਵੀਡੀਓ ਵਾਇਰਲ ਹੋ ਰਹੀਆਂ ਸੋਸ਼ਲ ਮੀਡੀਆ ਤੇ। ਉਹ ਵੀਡੀਓ ਕੀ ਨੇ ਬਈ, ਜਿਹੜੇ ਦੂਜੇ ਪਾਸੋਂ ਜਿਹੜੀ ਗਮਦੂਰ ਸਿੰਘ ਦੀ ਧਿਰ ਦੇ ਬੰਦੇ ਨੇ, ਉਹ ਨਾ ਬੰਦੂਕਾਂ ਪਿਸਤੌਲ ਲੈ ਕੇ ਤੇ ਫਾਇਰਿੰਗ ਕਰ ਰਹੇ ਆ।
ਹਾਂਜੀ। ਹਾਂਜੀ ਹਾਂਜੀ।
ਵੀਡੀਓ ਨੇ, ਵੀਡੀਓ ਵੀਡੀਓ ਫੁਟੇਜ ਨੇ, ਜੇ ਉਹ ਸਹੀ ਨੇ, ਵਾਇਰਲ ਹੋ ਰਹੀਆਂ, ਤਾਂ ਪੁਲਿਸ ਸਾਹਮਣੇ ਖੜੀ ਆ, ਤੀਹ ਤੀਹ ਬੰਦੇ ਪੁਲਿਸ ਦਿਆਂ ਦੇ ਸਾਹਮਣੇ ਉਹ ਜਿਹੜੀ ਧਿਰ ਆ ਉਹ ਗੋਲੀਆਂ ਚਲਾ ਰਹੀ ਆ, ਤੇ ਇੱਕ ਬੰਦਾ ਥੱਲਿਓਂ ਇਹ ਕਹਿ ਰਿਹਾ, ਮਾਰ ਮਾਰ, ਸਿੱਧੀ ਮਾਰ ਗੋਲੀ, ਸਿੱਧੀ ਮਾਰ, ਇਹਨਾਂ ਦੇ ਸਿਰ 'ਚ ਮਾਰ।
ਹਾਂਜੀ।
ਇੱਕ ਬੰਦਾ ਆ ਵੀ ਕਹਿ ਰਿਹਾ, ਪੁਲਿਸ ਸਾਹਮਣੇ ਖੜੀ ਆ। ਪਰ ਹੁਣ ਤੱਕ ਜਿਹੜੀ ਕਾਰਵਾਈ ਪਤਾ ਲੱਗੀ ਆ, ਪੁਲਿਸ ਨੇ ਕੀ ਕੀਤਾ? ਜਿਹੜੇ ਤਾਂ ਮਜ਼ਦੂਰ ਨੇ ਉਹਨਾਂ ਦੇ ਉੱਪਰ ਤਾਂ ਕਰ ਲਏ ਪਰਚੇ ਦਰਜ, ਇਰਾਦਾ ਕਤਲ ਵੀ ਠੋਕਤੀ ਆ, ਜਿਹੜਾ ਜਿਹੜਾ ਦੇਸ਼ ਧਰੋਹ ਦੀ ਕਹਿੰਦੇ ਧਾਰਾ ਉਹ ਵੀ ਲਾਤੀ ਆ, ਪਰ ਉਹ ਜਿਹੜੇ ਬੰਦੂਕਾਂ ਲੈ ਕੇ ਗੋਲੀਆਂ ਚਲਾ ਰਿਹਾ ਪੁਲਿਸ ਦੇ ਸਾਹਮਣੇ, ਉਹਨਾਂ ਤੇ ਨਾ ਕੋਈ ਧਾਰਾ ਤੇ ਨਾ ਕੋਈ ਪਰਚਾ। ਹੁਣ ਜਦੋਂ ਕੋਈ ਲਲਕਾਰਾ ਮਾਰ ਕੇ ਕਹਿੰਦਾ ਮਾਰ ਮਾਰ ਇਹਨਾਂ ਦੇ ਸਿਰ 'ਚ, ਤਾਂ ਉਹਨਾਂ ਤੇ ਤਿੰਨ ਸੌ ਸੱਤ ਕਿਉਂ ਨਹੀਂ ਲੱਗਣੀ ਚਾਹੀਦੀ ਫਿਰ? ਇਹ ਸਵਾਲ ਆ। ਦੇਖੋ, ਨਾ ਕਾਹੂ ਸੇ ਤੋਂ ਦੋਸਤੀ, ਨਾ ਕਾਹੂ ਸੇ ਵੈਰ, ਪਰ ਜਿਹੜੀ ਗੱਲ ਬਣਦੀ ਆ ਉਹ ਠੋਕ ਵਜਾ ਕੇ ਆਖਾਂਗੇ।
ਹਾਂਜੀ ਹਾਂਜੀ।
ਫਰੀਦਕੋਟ ਦਾ ਪ੍ਰਸ਼ਾਸਨ, ਜੈਤੋ ਦਾ ਪ੍ਰਸ਼ਾਸਨ ਇੱਥੇ ਬਿਲਕੁਲ ਪੱਖਪਾਤੀ ਨਜ਼ਰ ਆ ਰਿਹਾ। ਉਹ ਬਿਲਕੁਲ ਜਿਹੜਾ ਨਿਰਪੱਖ ਰੋਲ ਹੋਣਾ ਚਾਹੀਦਾ ਉਹ ਕਰਦਾ ਨਜ਼ਰ ਨਹੀਂ ਆ ਰਿਹਾ। ਮੇਰੇ ਤੇ ਵੀ ਤਕਲੀਫ ਹੋਊ, ਹੁੰਦੀ ਆ। ਦੇਖੋ, ਹੁਣ ਇਹ ਮਾਮਲੇ ਦੇ ਵਿੱਚ ਆਪਾਂ ਰੋਲ ਅਦਾ ਕਰ ਲਿਆ। ਮਜ਼ਦੂਰ ਨੇ ਜਿਹੜੇ, ਉਹਨਾਂ ਵਿਚਾਰਿਆਂ ਦੀ ਕਿਤੇ ਕੋਈ ਗਲਤੀ ਗੁਲਤੀ ਅਸੀਂ ਨਹੀਂ ਮੰਨ ਸਕਦੇ। ਕਿਉਂ? ਇੱਕ ਤਾਂ ਉਹਨਾਂ ਦੀ ਸਮਝ ਘੱਟ ਹੁੰਦੀ ਆ, ਮਾੜਾ ਬੰਦਾ ਤਾਂ ਵੈਸੇ ਹੀ ਦਬਿਆ ਹੁੰਦਾ, ਮਾੜਾ ਬੰਦਾ ਆਪ ਤੋਂ ਤਾਕਤਵਰ ਬੰਦੇ ਤੇ ਪਹਿਲ ਨਹੀਂ ਕਰਦਾ। ਇਹ ਜਾਨਵਰਾਂ ਨੂੰ ਵੀ ਪਤਾ, ਜਿਹੜਾ ਮਾੜਾ ਧੀੜਾ ਵਿਚਾਰਾ ਕੋਈ ਜਾਨਵਰ ਵੀ ਹੋਵੇ ਨਾ, ਉਹ ਤਕੜੇ ਜਾਨਵਰ ਤੇ ਅਟੈਕ ਪਹਿਲਾਂ ਨਹੀਂ ਕਰਦਾ ਹੁੰਦਾ, ਉਹ ਆਪਣੇ ਬਚਾਅ ਚ ਬਾਅਦ ਚ ਕਰਦਾ। ਹੁਣ ਜਿਵੇਂ ਇਹ ਗੱਲ ਆ ਰਹੀ ਆ, ਦੱਸਿਆ ਇਹ ਜਾ ਰਿਹਾ ਕਿ ਜਿਹੜਾ ਅਮੋਲਕ ਸਿੰਘ ਐਮਐਲਏ ਹਲਕੇ ਦਾ, ਉਹਦੇ ਉੱਪਰ ਸਿੱਧੇ ਦੋਸ਼ ਲੱਗ ਰਹੇ ਨੇ। ਇਹ ਦੱਸਿਆ ਜਾ ਰਿਹਾ ਵੀ ਜਿਹੜਾ ਗਮਦੂਰ ਸਿੰਘ ਹੈ ਨਾ, ਉਹ ਸ਼ੈਲਰ ਮਾਲਕ, ਉਹ ਮੋਟੀ ਜ਼ਮੀਨ ਦੇ ਮਾਲਕ ਆ ਜਿਹੜੇ, ਦੱਸਿਆ ਇਹ ਜਾ ਰਿਹਾ ਬਈ ਉਹ ਅਮੋਲਕ ਸਿੰਘ ਨਾਲ ਅਟੈਚ ਹੋ ਚੁੱਕੇ ਆ ਤੇ ਅਮੋਲਕ ਸਿੰਘ ਐਮਐਲਏ ਜਿਹੜਾ ਦੱਸਿਆ ਜਾ ਰਿਹਾ ਵੀ ਉਹਨਾਂ ਦੀ ਅੰਦਰ ਖਾਤੇ ਮਦਦ ਕਰ ਰਿਹਾ। ਹੁਣ ਤੁਸੀਂ ਦੇਖੋ, ਪੁਲਿਸ ਆਈ, ਹੋਇਆ ਕੀ, ਜਦੋਂ ਉਹ ਮਸਲਾ ਹੱਲ ਨਹੀਂ ਹੋਇਆ, ਮਜ਼ਦੂਰਾਂ ਨੇ ਉੱਥੇ ਧਰਨਾ ਲਾ ਲਿਆ, ਧਰਨਾ ਲਾ ਲਿਆ, ਪੁਲਿਸ ਉਹ ਧਰਨਾ ਚੁਕਾਉਣ ਆਈ। ਆਮ ਤੌਰ ਤੇ ਬੜੇ ਵੱਡੇ ਵੱਡੇ ਧਰਨੇ ਕਿਸਾਨ ਲਾਉਂਦੇ ਆ, ਜਥੇਬੰਦੀਆਂ ਲਾਉਂਦੀਆਂ, ਪੁਲਿਸ ਅਫਸਰ ਆਉਂਦੇ ਆ, ਆ ਕੇ ਗੱਲਬਾਤ ਕੀਤੀ ਜਾਂਦੀ ਆ। ਬੜੇ ਵੱਡੇ ਵੱਡੇ ਦਿਮਾਗੀ ਆਗੂ ਜਿਹੜੇ ਹੁੰਦੇ ਆ, ਵੀਹ ਵੀਹ ਜਥੇਬੰਦੀਆਂ ਰਲ ਕੇ ਵੀ ਧਰਨਾ ਲਾਉਂਦੀਆਂ, ਉਹਨਾਂ ਦੇ ਨਾਲ ਸਿਆਣੇ ਅਫਸਰ ਆ ਕੇ ਗੱਲਬਾਤ ਕਰਦੇ ਆ ਬਹਿ ਕੇ, ਫਿਰ ਹਰ ਹੱਲ ਕੱਢਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਪਰ ਇਹ ਤਾਂ ਸਧਾਰਨ ਜਿਹੇ ਬੰਦੇ ਸੀ, ਤਾਂ ਉਹਨਾਂ ਦੇ ਨਾਲ ਗੱਲ ਕਰਕੇ ਮਸਲਾ ਸੈੱਟ ਕੀਤਾ ਜਾ ਸਕਦਾ ਸੀ। ਪਰ ਜਿਹੜਾ ਦੋਸ਼ ਲੱਗ ਰਿਹਾ ਉਹ ਇਹ ਆ ਪ੍ਰਦੀਪ ਜੀ, ਕਹਿੰਦੇ ਨੇ ਵੀ ਜਿਹੜਾ ਐਮਐਲਏ ਆ ਉਹਨੇ ਇਹ ਕਿਹਾ ਸੀ ਪੁਲਿਸ ਨੂੰ, ਕਹਿੰਦੇ ਨੇ ਐਮਐਲਏ ਕਹਿ ਰਿਹਾ ਵੀ ਮੈਂ ਨਹੀਂ ਸੀ ਕਿਹਾ, ਪਰ ਦੋਸ਼ ਹੈ ਵੀ ਐਮਐਲਏ ਨੇ ਪੁਲਿਸ ਨੂੰ ਕਿਹਾ ਸੀ ਜਾ ਕੇ ਕੁੱਟ ਕੇ ਉਠਾਉਣੇ ਆ, ਕੁੱਟ ਕੇ ਭਜਾਉਣੇ ਆ। ਇਹ ਐਮਐਲਏ ਤੇ ਆ ਦੋਸ਼। ਹੁਣ ਤੁਸੀਂ ਦੇਖੋ, ਐਮਐਲਏ ਤੇ ਇੰਨਾ ਹੀ ਨਹੀਂ, ਅੱਜ ਲੋਕ ਆਵਾਜ਼ ਟੀਵੀ ਚੈਨਲ ਦੇ ਉੱਪਰ ਇੱਕ ਗੋਰਾ ਮੱਤਾ ਮਜ਼ਦੂਰ ਹੈ ਜਿਹੜਾ ਮੱਤਾ ਪਿੰਡ ਦਾ, ਉਹਦੀ ਇੰਟਰਵਿਊ ਚੱਲ ਰਹੀ ਹੈ, ਜਿਹੜਾ ਇਹ ਕਹਿ ਰਿਹਾ ਕਿ ਮੈਨੂੰ ਇੱਕ ਸਕੂਲ ਦੇ ਮਸਲੇ ਕਰਕੇ ਪੁਲਿਸ ਨੇ, ਜੈਤੋ ਪੁਲਿਸ ਨੇ ਚੱਕਿਆ। ਉਹ ਕਹਿੰਦਾ ਕਿ ਐਮਐਲਏ ਨੇ ਖੁਦ ਕਹਿ ਕੇ ਮੈਨੂੰ ਚੁਕਵਾਇਆ, ਸਕੂਲ ਦੀ ਜ਼ਮੀਨ ਦਾ ਮਸਲਾ ਸੀ, ਕਹਿੰਦਾ ਮੈਂ ਉਹ ਜ਼ਮੀਨ ਛਡਾਉਣੀ ਚਾਹੁੰਦਾ ਸੀ ਜਿਨ੍ਹਾਂ ਨੇ ਦੱਬੀ ਸੀ, ਤੇ ਉਹ ਐਮਐਲਏ ਦੇ ਨੇੜਲੇ ਸੀ ਕਹਿੰਦਾ, ਤਾਂ ਕਹਿੰਦਾ ਵੀ ਐਮਐਲਏ ਨੇ ਮੈਨੂੰ ਚੁਕਾ ਕੇ ਮੇਰੇ ਚੱਡੇ ਪੜਵਾਏ। ਉਹ ਕਹਿੰਦਾ ਐਮਐਲਏ ਨੇ ਟੱਟੀ ਵਾਲਾ ਪਾਣੀ, ਟਾਇਲਟ ਵਾਲਾ ਪਾਣੀ ਮੇਰੇ ਮੂੰਹ 'ਚ ਪਵਾਇਆ, ਇਹ ਉਹ ਕਹਿ ਰਿਹਾ। ਉਹ ਕਹਿੰਦਾ ਐਮਐਲਏ ਵੀਡੀਓ ਕਾਲ ਤੇ ਦੇਖ ਰਿਹਾ ਸੀ ਸਭ ਕੁਝ। ਐਮਐਲਏ ਕਹਿ ਰਿਹਾ ਕਿ ਮੈਂ ਇੰਜ ਨਹੀਂ ਕਰਦਾ, ਐਮਐਲਏ ਦਾ ਪੱਖ ਇਹ ਹੈ, ਪਰ ਉਹ ਕਹਿ ਰਿਹਾ ਕਿ ਐਮਐਲਏ ਨੇ ਮੇਰੇ ਮਤਲਬ ਲੱਤਾਂ ਪੜਵਾਈਆਂ, ਮੇਰੇ ਮੂੰਹ 'ਚ ਇਸ ਤਰ੍ਹਾਂ ਦਾ ਗੰਦਾ ਪਾਣੀ ਤੱਕ ਪਵਾਇਆ, ਤੇ ਫਿਰ ਵੇਖਦਾ ਸੀ ਵੀਡੀਓ ਤੇ, ਜਿਵੇਂ ਦੇ ਭਾਨੇ ਨੇ ਦੋਸ਼ ਲਾਏ ਸੀ ਨਾ, ਭਾਨੇ ਸਿੱਧੂ ਨੇ, ਉਵੇਂ ਦੇ ਦੋਸ਼ ਇਸ ਗੋਰਾ ਮੱਤਾ ਨਾਂ ਦੇ ਮੁੰਡੇ ਨੇ ਲਾਏ ਨੇ ਪੁਲਿਸ ਤੇ। ਹੁਣ ਦੇਖੋ, ਇਹਦੇ ਵਿੱਚ ਸਿੱਧੀ ਸਿੱਧੀ ਜਿਹੜੀ ਗੱਲ ਬਣਦੀ ਆ, ਹੁਣ ਐਮਐਲਏ ਤੇ ਚਫੇਰਿਓਂ ਦੋਸ਼ ਲੱਗ ਰਹੇ ਨੇ, ਹੁਣ ਐਮਐਲਏ ਸਾਹਿਬ ਨੂੰ ਅੱਗੇ ਆ ਕੇ, ਮੂਹਰੇ ਆ ਕੇ ਆਪਣਾ ਪੱਖ ਦੱਸਣਾ ਚਾਹੀਦਾ ਵੀ ਸੱਚ ਕੀ ਆ, ਭਾਵੇਂ ਉਹ ਕਹਿ ਹੀ ਰਿਹਾ, ਪਰ ਹੁਣ ਕਿਹਦੇ ਤੇ ਯਕੀਨ ਕਰੀਏ? ਸਿੱਧੀ ਤੇ ਸਾਫ਼ ਗੱਲ ਆ, ਪੁਲਿਸ ਪ੍ਰਸ਼ਾਸਨ ਇੱਥੇ ਨਿਆਂਕਾਰੀ ਨੀਤੀ ਲਾਗੂ ਕਰਨੀ ਚਾਹੀਦੀ ਆ, ਨਿਰਪੱਖਤਾ ਨਾਲ ਚੱਲਣਾ ਚਾਹੀਦਾ। ਵੇਖੋ, ਗਰੀਬ ਗੁਰਬੇ ਤੇ ਤਾਂ ਹਰੇਕ ਹੀ ਰਾਸ਼ਨ ਪਾਣੀ ਲੈ ਕੇ ਚੜ ਜਾਂਦਾ। ਹੁਣ ਉੱਥੇ ਪੁਲਿਸ ਨੇ ਪੰਜਾਹ ਦੇ ਕਰੀਬ ਬੰਦੇ ਗ੍ਰਿਫਤਾਰ ਕਰ ਲਏ ਨੇ ਤੇ ਬਾਕੀਆਂ ਲਈ ਛਾਪੇਮਾਰੀ ਜਾਰੀ ਹੈ। ਪਰਚਾ ਸੌ ਤੋਂ ਵੱਧ ਤੇ ਕਰ ਦਿੱਤਾ ਹੈ। ਉਹ ਸਾਰੇ ਮਜ਼ਦੂਰ ਦੱਸੇ ਜਾ ਰਹੇ ਨੇ, ਦਿਹਾੜੀਦਾਰ। ਹੁਣ ਤੁਸੀਂ ਦੇਖੋ, ਜਿਹੜਾ ਪ੍ਰਸ਼ਾਸਨ ਹੈ ਉਹਦਾ ਕੰਮ ਮਸਲਿਆਂ ਨੂੰ ਸੁਲਝਾਉਣਾ ਹੈ।
ਹਾਂਜੀ।
ਕਈ ਵਾਰੀ ਕੀ ਹੁੰਦਾ, ਸਾਡੇ ਅੰਦਰ ਜਿਹੜੀ ਮੈਂ ਬੈਠੀ ਹੁੰਦੀ ਨਾ ਵੀ ਮੈਂ ਬੜਾ ਘੈਂਟ ਆ, ਮੈਂ ਤਾਂ ਕਰ ਦੂੰ ਸਿੱਧੇ, ਤੇ ਇਹੋ ਜੀ ਸੋਚ ਵਾਲੇ ਬੰਦੇ ਦੇ ਜਦੋਂ ਵਰਦੀ ਪੈ ਜੇ ਜਾਂ ਆਕੜ ਖੋਰ ਹੰਕਾਰੇ ਹੋਏ ਕਿਸੇ ਵੀ ਬੰਦੇ ਦੇ, ਚਾਹੇ ਉਹ ਮੈਂ ਹੋਵਾਂ, ਜੇ ਮੇਰੇ 'ਚ ਆਕੜ ਹੈ, ਹੰਕਾਰ ਹੈ ਤੇ ਮੈਂ ਹੰਕਾਰਿਆ ਫਿਰਦਾ, ਤੇ ਉਹ ਮਾੜੀ ਜੀ ਤਾਕਤ ਬੰਦੇ ਕੋਲ ਆ ਜੇ ਨਾ, ਮਾੜੀ ਜੀ, ਤੇ ਬੰਦੇ ਦਾ ਹੰਕਾਰ ਫਿਰ ਸਤਵੇਂ ਅਸਮਾਨ ਤੇ ਜਾਂਦਾ, ਉਹਦੀ ਤੋਰ ਵਿਗੜ ਜਾਂਦੀ, ਉਹਦੀ ਜ਼ਬਾਨ ਵਿਗੜ ਜਾਂਦੀ, ਉਹ ਬੰਦੇ ਨੂੰ ਬੰਦੀ ਸਮਝਣ ਲੱਗ ਪੈਂਦਾ। ਕਈ ਐਦਾਂ ਦੇ ਮੰਤਰੀ, ਕਈ ਐਦਾਂ ਦੇ ਐਮਐਲਏ ਵੀ ਹੁੰਦੇ ਨੇ, ਕਈ ਐਦਾਂ ਦੇ ਅਫਸਰ ਵੀ ਹੁੰਦੇ ਨੇ, ਪਰ ਸੂਝ-ਬੂਝ ਵਾਲੇ ਅਫਸਰ ਹਮੇਸ਼ਾ ਮਾਮਲੇ ਨੂੰ ਨਿਬੇੜਦੇ ਨੇ। ਪ੍ਰਸ਼ਾਸਨ ਮਾਮਲੇ ਨਿਬੇੜਨ ਲਈ ਬੈਠਾ ਹੁੰਦਾ। ਹੁਣ ਇਹ ਜਿਹੜਾ ਮਾਮਲਾ ਆ ਰਿਹਾ, ਇਹਦੇ ਉੱਪਰ ਅਰਜਿੰਦਰ ਸਿੰਘ ਦੀਪ ਸਿੰਘ ਵਾਲਾ ਜਿਹੜਾ ਕਿਰਤੀ ਕਿਸਾਨ ਯੂਨੀਅਨ ਦਾ ਆਗੂ ਹੈ, ਉਹਨੇ ਵੀ ਇਹ ਗੱਲ ਵਾਰ-ਵਾਰ ਰੱਖੀ ਹੈ ਕਿ ਪੁਲਿਸ ਨੇ ਧੱਕਾ ਕੀਤਾ, ਪੁਲਿਸ ਨੇ ਲੋਕਾਂ ਦੇ ਸਿਰ ਪਾੜੇ ਨੇ, ਪੁਲਿਸ ਨੇ ਨਜਾਇਜ਼ ਪਰਚੇ ਦਰਜ ਕੀਤੇ ਨੇ। ਔਰ ਇਹ ਮੰਗ ਕਈ ਸਾਰੀਆਂ ਜਥੇਬੰਦੀਆਂ ਨੇ ਕਰ ਦਿੱਤੀ ਹੈ। ਖੇਤ ਮਜ਼ਦੂਰ ਯੂਨੀਅਨ ਹੈ, ਚਾਹੇ ਉਹ ਪੇਂਡੂ ਮਜ਼ਦੂਰ ਯੂਨੀਅਨ ਹੈ, ਚਾਹੇ ਦਲਿਤ ਮਜ਼ਦੂਰ ਯੂਨੀਅਨ ਇੱਕ ਹੈ, ਉਹਨਾਂ ਸਾਰੀਆਂ ਨੇ ਇਹ ਮੰਗ ਕੀਤੀ ਹੈ ਮੀਟਿੰਗ ਕਰਕੇ। ਉਹ ਕਹਿੰਦੇ ਅਸੀਂ ਸੰਘਰਸ਼ ਲੜਾਂਗੇ ਵੱਡਾ। ਉਹ ਕਹਿੰਦੇ ਕਿ ਪੁਲਿਸ ਪ੍ਰਸ਼ਾਸਨ ਇੱਕ ਪਾਸੜ ਭੁਗਤ ਰਿਹਾ ਦੂਜੇ ਪਾਸੇ, ਉਹਨਾਂ ਦਾ ਦੋਸ਼ ਹੈ। ਐਮਐਲਏ ਅਮੋਲਕ ਜਥੇਬੰਦੀਆਂ ਕਹਿੰਦੀਆਂ ਨੇ ਇੱਕ ਪਾਸੜ ਭੁਗਤ ਰਿਹਾ ਔਰ ਉਹ ਕਹਿੰਦੇ ਅਸੀਂ ਧੱਕਾ ਨਹੀਂ ਹੋਣ ਦੇਣਾ। ਵੇਖੋ, ਜੇ ਤਾਂ ਸੱਚਮੁੱਚ ਪੁਲਿਸ ਨੇ ਦੇਸ਼ ਧਰੋਹ ਵਰਗੀ ਧਾਰਾ ਲਾਈ ਹੈ ਤਾਂ ਫਿਰ ਤਾਂ ਸੱਚੀ ਸ਼ਰਮ ਆਉਂਦੀ ਮੈਨੂੰ ਸੁਣ ਕੇ। ਇੱਕ ਨਾਲੀ ਦਾ ਮਸਲਾ, ਗੰਦੇ ਪਾਣੀ ਦੀ ਨਾਲੀ ਦੇ ਮਸਲੇ ਤੋਂ ਜੇ ਦੇਸ਼ ਧਰੋਹ ਦੀ ਧਾਰਾ ਲਾਉਣੀ ਪੈ ਰਹੀ ਹੈ ਤਾਂ ਫਿਰ ਕੀ ਕਿਹਾ ਜਾਊਗਾ? ਇਹ ਤਾਂ ਕਮਾਲ ਦੀ ਮਤਲਬ ਪੇਸ਼ਕਾਰੀ ਅਸੀਂ ਸੁਣ ਰਹੇ ਹਾਂ। ਜਿੰਨੀ ਕੁ ਮੇਰੀ ਉਮਰ ਹੋ ਗਈ ਆ, ਮੈਂ ਇਹੋ ਜਿਹੇ ਮਾਮਲਿਆਂ ਤੇ ਦੇਸ਼ ਧਰੋਹ ਲੱਗਦੇ ਨਹੀਂ ਸੁਣੇ ਦੇਖੇ। ਅੱਛਾ, ਮੰਨ ਲਓ ਪੁਲਿਸ ਦੇ ਨਾਲ ਵੀ ਲੋਕਾਂ ਦਾ ਟਕਰਾਅ ਹੋ ਜੇ, ਵੀਹ ਥਾਵਾਂ ਤੇ ਹੁੰਦਾ, ਜਦੋਂ ਪੁਲਿਸ ਧਰਨਿਆਂ ਦੇ ਉੱਪਰ ਡਾਂਗਾ ਮਾਰ ਕੇ ਚੁਕਾਉਣ ਜਾਂਦੀ ਹੈ ਤਾਂ ਟਕਰਾਅ ਹੋ ਜਾਂਦਾ। ਸਾਹਮਣੇ ਵੀ ਬੰਦੇ ਹੀ ਬੈਠੇ ਹੁੰਦੇ ਨੇ, ਉਹ ਵੀ ਇਹ ਸੋਚਦੇ ਨੇ ਯਾਰ ਅਸੀਂ ਕੋਈ ਪਸ਼ੂ ਆ, ਸਾਡੇ ਨਾਲ ਬੰਦਿਆਂ ਤਰ੍ਹਾਂ ਗੱਲ ਕਰ ਲਓ। ਪਰ ਖੈਰ, ਪੁਲਿਸ ਦਾ ਕੰਮ ਜਦੋਂ ਉਹਨਾਂ ਨੂੰ ਆਰਡਰ ਆਉਂਦਾ ਤਾਂ ਉਹਨਾਂ ਦੀ ਡਿਊਟੀ, ਉਹਨਾਂ ਦੀ ਜ਼ਿੰਮੇਵਾਰੀ ਆ, ਉਹ ਜੋ ਆਰਡਰ ਆਉਂਦਾ ਉਵੇਂ ਉਹਨਾਂ ਨੂੰ ਕਰਨਾ ਪੈਂਦਾ। ਸਾਰੇ ਪੁਲਿਸ ਵਾਲੇ ਮਾੜੇ ਨਹੀਂ, ਪੁਲਿਸ ਦੇ ਵਿੱਚ ਚੰਗੇ ਬੰਦੇ ਵੀ ਹੈਗੇ ਨੇ, ਮਤਲਬ ਕੋਈ ਜ਼ਮੀਰ ਵਾਲੇ ਵੀ ਹੁੰਦੇ ਨੇ ਜਿਹੜੇ ਕਈ ਵਾਰ ਕੁਝ ਗਲਤ ਨਹੀਂ ਕਰਨਾ ਚਾਹੁੰਦੇ। ਪਰ ਹੁਣ ਜਿਹੜਾ ਇਸ ਮਾਮਲੇ 'ਚ ਜਥੇਬੰਦੀਆਂ ਕਹਿ ਰਹੀਆਂ, ਚਾਹੇ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਕਹਿ ਰਹੀਆਂ, ਉਹ ਕਹਿੰਦੇ ਆ ਕਿ ਸ਼ਰੇਆਮ ਜਿਹੜਾ ਐਮਐਲਏ ਤੇ ਪੁਲਿਸ ਇੱਕ ਪਾਸੜ ਭੁਗਤਦੇ ਨਜ਼ਰ ਆ ਰਹੇ ਨੇ। ਉਹ ਕਹਿੰਦੇ ਅਸੀਂ ਗਲਤ ਨਹੀਂ ਹੋਣ ਦੇਣਾ। ਹੁਣ ਇਹ ਜਿਹੜਾ ਮਾਮਲਾ ਹੈ ਪਿੰਡ ਦਾ, ਪੁਲਿਸ ਨੇ ਇਹ ਹੁਣ ਤੈਅ ਪੁਲਿਸ ਨੇ ਕਰਨਾ ਵੀ ਇਹਨੂੰ ਕਿੰਨਾ ਕੁ ਅੱਗੇ ਵਧਾਉਣਾ, ਔਰ ਪੁਲਿਸ ਨਾਲੋਂ ਵੀ ਵੱਧ ਪੁਲਿਸ ਤਾਂ ਗਵਰਨਮੈਂਟ ਦੇ ਅੰਡਰ ਹੈ ਤੇ ਗਵਰਨਮੈਂਟ ਆਮ ਆਦਮੀ ਪਾਰਟੀ ਦੀ ਹੈ। ਆਮ ਆਦਮੀ ਪਾਰਟੀ ਨੇ ਅਸਲ 'ਚ ਤੈਅ ਕਰਨਾ ਵੀ ਮਾਮਲੇ ਨੂੰ ਅੱਗੇ ਵਧਾਉਣਾ ਕਿ ਮਾਮਲੇ ਨੂੰ ਪਿੱਛੇ ਹਟਾਉਣਾ। ਇਹ ਹੁਣ ਆਮ ਆਦਮੀ ਪਾਰਟੀ ਦੀ ਸੂਝ ਬੂਝ ਉਹਦੇ ਤੇ ਟਿਕੀ ਹੈ ਗੱਲ। ਆਮ ਆਦਮੀ ਪਾਰਟੀ ਦੀ ਲੀਡਰਸ਼ਿਪ, ਅਮੋਲਕ ਐਮਐਲਏ ਨੂੰ ਵੀ ਛੱਡ ਦਿਓ, ਦੇਖੋ ਪਾਰਟੀ ਨੇ ਤੈਅ ਕਰਨਾ ਵੀ ਉਹਨਾਂ ਨੇ ਕੀ ਕਰਨਾ ਤੇ ਕੀ ਨਹੀਂ ਕਰਨਾ। ਹੁਣ ਇਹ ਇਸ ਮਸਲੇ ਤੇ ਪਤਾ ਲੱਗ ਜੂਗਾ ਆਮ ਆਦਮੀ ਪਾਰਟੀ ਦੀ ਸੂਝ-ਬੂਝ ਕੀ ਆ, ਉਹ ਪਿੰਡ ਦੇ ਆਮ ਲੋਕਾਂ ਦੇ ਝਗੜਿਆਂ ਨੂੰ ਜਾਂ ਰੌਲਿਆਂ ਨੂੰ ਕਿੱਥੋਂ ਤੱਕ ਵਧਾਉਣਾ ਚਾਹੁੰਦੀ ਆ। ਹੁਣ ਇੱਕ ਸਵਾਲ ਇਹ ਵੀ ਆ ਵੀ ਯਾਰ ਜੇ ਲੋਕ ਪੁਲਿਸ ਤੇ ਹਮਲਾ ਕਰਿਆ ਕਰਨਗੇ ਤੇ ਪੁਲਿਸ ਕਿਵੇਂ ਕੰਮ ਕਰੇਗੀ? ਇਹ ਗੱਲ ਠੀਕ ਆ, ਪਰ ਜੋ ਗੱਲ ਆ ਰਹੀ ਹੈ ਵੀ ਪੁਲਿਸ ਨੂੰ ਐਮਐਲਏ ਨੇ ਭੇਜਿਆ ਸੀ, ਜੇ ਉਹ ਸੱਚ ਹੋਵੇ ਤੇ ਜੇ ਜਾ ਕੇ ਪੁਲਿਸ ਨੇ ਪਹਿਲਾਂ ਹੀ ਲਾਠੀਚਾਰਜ ਕਰਤਾ ਹੋਵੇ ਤਾਂ ਫਿਰ ਉਹਦਾ ਜ਼ਿੰਮੇਵਾਰ ਕੌਣ ਹੈ, ਫਿਰ ਉਹਦਾ ਹੱਲ ਕੀ ਆ?
ਹਾਂਜੀ
ਇੱਥੇ ਇਹ ਵੀ ਤਾਂ ਪੁੱਛਣਾ ਬਣਦਾ ਨਾ।
ਹਾਂਜੀ।
ਸੋ ਇਸ ਟਾਈਮ ਮੈਨੂੰ ਲੱਗਦਾ ਕਿ ਜਿਸ ਤਰੀਕੇ ਨਾਲ ਪਿੰਡ ਦੀਆਂ ਔਰਤਾਂ ਕਹਿ ਰਹੀਆਂ ਸੀ ਕਿ ਬਾਅਦ ਦੇ ਵਿੱਚ ਜਦੋਂ ਉੱਥੇ ਵੱਡੀ ਗਿਣਤੀ ਪਿੰਡ 'ਚ ਪੁਲਿਸ ਆਈ ਆ ਤਾਂ ਪਿੰਡ ਦੀਆਂ ਗਰੀਬ ਔਰਤਾਂ ਇਹ ਕਹਿ ਰਹੀਆਂ ਕਿ ਪੰਜਾਹ ਪੰਜਾਹ ਲੋਕਾਂ ਨੂੰ ਕੁੱਟਿਆ। ਇੱਥੋਂ ਤੱਕ ਕਹਿ ਰਹੀਆਂ ਔਰਤਾਂ ਘਰਾਂ ਚੋਂ ਕੱਢ ਕੱਢ, ਇੱਥੋਂ ਤੱਕ ਕਿਹਾ ਜਾ ਰਿਹਾ ਵੀ ਜਿਵੇਂ ਕਿਸੇ ਤੋਂ ਬਹੁਤ ਵੱਡੇ ਕੋਈ ਵਿਰੋਧੀ ਸੈਨਾਵਾਂ ਦੇ ਜਾਂ ਵਿਰੋਧੀ ਦੇਸ਼ਾਂ ਦੇ ਫੌਜੀ ਇੱਕ ਦੂਜੇ ਨਾਲ ਕਰਦੇ ਨੇ, ਐਦਾਂ ਦਾ ਵਿਵਹਾਰ ਔਰਤਾਂ ਪਿੰਡ ਦੀਆਂ ਚੈਨਲਾਂ ਤੇ ਦੱਸ ਰਹੀਆਂ ਨੇ ਵੀ ਐਦਾਂ ਦਾ ਵਿਵਹਾਰ ਸਾਡੇ ਨਾਲ ਕੀਤਾ ਗਿਆ। ਹੁਣ ਮੈਂ ਪੁਲਿਸ ਤੋਂ ਇੱਕ ਸਵਾਲ ਪੁੱਛਣਾ ਚਾਹੁੰਦਾ, ਪ੍ਰਸ਼ਾਸਨ ਤੋਂ, ਜਿਹੜੀਆਂ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ, ਮੇਰੇ ਫੋਨ 'ਚ ਵੀ ਆ ਗਈਆਂ, ਤੁਹਾਡੇ ਕੋਲ ਵੀ ਪਹੁੰਚੀਆਂ, ਵੀ ਇੱਕ ਪਾਸੇ ਇੱਕ ਧਿਰ ਦੇ ਬੰਦੇ ਬੰਦੂਕ ਲੈ ਕੇ ਫਾਇਰ ਕਰ ਰਹੇ ਨੇ, ਇਧਰਲੇ ਪਾਸੇ ਦਸ ਮੀਟਰ ਤੇ ਪੁਲਿਸ ਖੜੀ ਆ, ਤੀਹ ਚਾਲੀ ਬੰਦੇ ਉਹ ਫਾਇਰ ਕਰ ਰਹੇ ਨੇ ਦੂਜੀ ਧਿਰ ਤੇ।
ਹਾਂਜੀ ਤੇ ਉਹ ਰੋਕ ਨਹੀਂ ਰਹੀ।
ਅੱਛਾ, ਪੁਲਿਸ ਉੱਥੇ ਕੀ ਕਰ ਰਹੀ ਹੈ ਫਿਰ? ਪੁਲਿਸ ਰੋਕ ਕਿਉਂ ਨਹੀਂ ਰਹੀ? ਹੁਣ ਇੱਥੋਂ ਸ਼ਰੇਆਮ ਕੀ ਨਤੀਜਾ ਨਿਕਲਦਾ? ਕੀ ਪੁਲਿਸ ਨਿਰਪੱਖ ਕੰਮ ਕਰ ਰਹੀ ਸੀ? ਇਹ ਸਵਾਲ ਬਣਦਾ ਨਹੀਂ।
ਹਾਂਜੀ।
ਦੂਜਾ, ਜਦੋਂ ਪੁਲਿਸ ਦੇ ਵਿੱਚ ਖੜਾ ਇੱਕ ਬੰਦਾ ਕੋਠੇ ਤੇ ਬੰਦੂਕ ਲੈ ਕੇ ਖੜੇ ਬੰਦੇ ਨੂੰ ਕਹਿ ਰਿਹਾ, ਸਿਰ 'ਚ ਗੋਲੀ ਮਾਰ ਇਹਨਾਂ ਦੇ ਸਿਰ 'ਚ, ਤੇ ਉਹ ਗੋਲੀਆਂ ਚਲਾ ਰਿਹਾ। ਸ਼ਾਇਦ ਸ਼ਾਇਦ ਉਹ ਗਮਦੂਰ ਸਿੰਘ ਆ ਜਾਂ ਕੋਈ ਹੋਰ ਆ। ਤਾਂ ਉਦੋਂ ਫਿਰ ਪੁਲਿਸ ਕੀ ਕਰ ਰਹੀ ਸੀ? ਗਮਦੂਰ ਸਿੰਘ ਖੁਦ ਵੀਡੀਓ 'ਚ ਮੰਨਿਆ ਵੀ ਮੈਂ ਗੋਲੀਆਂ ਚਲਾਈਆਂ ਨੇ, ਪਰ ਉਹ ਕਹਿੰਦਾ ਮੈਂ ਕਿਹੜਾ ਕਿਸੇ ਨੂੰ ਮਾਰੀ ਆ, ਮੈਂ ਤਾਂ ਹਵਾਈ ਫਾਇਰ ਕੀਤੇ ਨੇ। ਅੱਛਾ, ਜੇ ਭਲਾ ਮਜ਼ਦੂਰ ਕਹਿਣ ਵੀ ਅਸੀਂ ਤਾਂ ਹਵਾਈ ਵੱਟੇ ਚਲਾਏ ਨੇ ਤਾਂ ਨੂੰ, ਤੇ ਵੱਜ ਕੇ ਥੱਲੇ ਡਿੱਗਦੇ ਡਿੱਗਦੇ, ਫਿਰ ਹੁਣ ਹਵਾਈ ਫਾਇਰ ਹੋਵੇ ਜਾਂ ਹਵਾਈ ਵੱਟਾ ਹੋਵੇ, ਕੰਮ ਦੋਨਾਂ ਦਾ ਬੰਦਾ ਮਾਰਨਾ। ਸੋ ਜੇਕਰ ਪੁਲਿਸ ਦੀ ਹਾਜ਼ਰੀ 'ਚ ਕੋਈ ਬੰਦਾ ਫਾਇਰ ਚਲਾ ਰਿਹਾ ਤਾਂ ਫਿਰ ਜਵਾਬਦੇਹੀ ਉਹਦੀ ਵੀ ਹੋਣੀ ਚਾਹੀਦੀ ਆ। ਜੇ ਦੂਜਿਆਂ ਤੇ ਕਾਰਵਾਈ, ਦੇਖੋ ਪੁਲਿਸ ਨੂੰ ਆਪਣਾ ਅਕਸ ਲੋਕਾਂ 'ਚ ਸੁਧਾਰਨਾ ਬਹੁਤ ਜ਼ਰੂਰੀ ਆ। ਜੇਕਰ ਜਿੱਦਾਂ ਲੋਕ ਪੁਲਿਸ ਨੂੰ ਸਮਝਦੇ ਨੇ, ਮੈਂ ਨਹੀਂ ਕਹਿੰਦਾ ਪੁਲਿਸ ਵਾਲਾ ਕੋਈ ਅਫਸਰ ਭੇਸ ਲਵੇ ਬਦਲ, ਪਬਲਿਕ 'ਚ ਜਾਵੇ, ਐਵੇਂ ਰੁਲਿਆ ਜਾਂ ਸਾਈਕਲ ਤੇ ਚਲਾ ਜੇ ਤੇ ਪੁਲਿਸ ਦੀ ਗੱਲ ਕਰਕੇ ਪੁੱਛੇ ਸੱਥਾਂ 'ਚੋਂ ਵੀ ਪੁਲਿਸ ਕਿਵੇਂ ਕੰਮ ਕਰਦੀ ਆ। ਵੈਸੇ ਤਾਂ ਸਭ ਨੂੰ ਪਤਾ, ਚਾਹੇ ਉਹ ਪੁਲਿਸ ਅਫਸਰ ਨੇ ਚਾਹੇ ਕੋਈ ਨੇ, ਸਭ ਨੂੰ ਪਤਾ ਬਈ ਜਿਹੜੇ ਲੋਕ ਨੇ ਉਹ ਕੀ ਸਮਝਦੇ ਨੇ। ਤਾਂ ਜੇਕਰ ਸੁਧਾਰਨਾ ਅਕਸ, ਤਾਂ ਜਿਹੜੇ ਸੂਝਵਾਨ ਜ਼ਮੀਰ ਵਾਲੇ ਤੇ ਚੰਗੇ ਬੰਦੇ ਪੁਲਿਸ 'ਚ ਅੱਜ ਵੀ ਹੈਗੇ ਨੇ, ਉਹ ਨਿਰਪੱਖ ਤੇ ਸਹੀ ਕਾਰਵਾਈ ਕਰਕੇ ਥੋੜਾ ਅਕਸ ਨੂੰ ਸੁਧਾਰਨ ਦਾ ਯਤਨ ਕਰ ਸਕਦੇ ਨੇ। ਪਰ ਮੁੱਖ ਜ਼ਿੰਮੇਵਾਰੀ ਇਸ ਮਾਮਲੇ 'ਚ ਭਗਵੰਤ ਮਾਨ ਸਰਕਾਰ ਦੀ ਆ। ਹੁਣ ਵੇਖਣਾ ਇਹ ਆ ਕਿ ਮਾਮਲਾ ਕਿੱਥੋਂ ਤੱਕ ਵਿਗਾੜਿਆ ਜਾਂਦਾ ਜਾਂ ਘਟਾਇਆ ਜਾਂਦਾ। ਬਹੁਤ ਮਿਹਰਬਾਨੀ, ਸ਼ੁਕਰੀਆ ਜੀ।